ਗੁਰੂ ਕੀ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਤਨੀ ਵੱਡੀ ਇਮਾਰਤ ਅਸੀਂ ਬਣਾਉਣਾ ਚਾਹੁੰਦੇ ਹਾਂ, ਉਸ ਇਮਾਰਤ ਦੀ ਜੋ ਨੀਂਹ ਹੁੰਦੀ ਹੈ, ਉਸ ਨੂੰ ਉਤਨਾ ਹੀ ਮਜ਼ਬੂਤ ਬਣਾਉਣਾ ਪੈਂਦਾ ਹੈ। ਇਹ ਜੋ ਪਰਮਾਰਥ ਦਾ ਮਾਰਗ ਹੈ, ਇਹ ਜੋ ਰਸਤਾ ਹੈ, ਇਸ ਦੇ ਉੱਤੇ ਅਸੀਂ ਕਿੰਨੀ ਕੁ ਉਚਾਈ ਤੱਕ ਜਾਣਾ ਚਾਹੁੰਦੇ ਹਾਂ, ਇਹ ਨਿਰਭਰ ਕਰਦਾ ਹੈ ਸਾਡੀ ਸੋਚ 'ਤੇ, ਸਾਡੇ ਵਿਚਾਰਾਂ 'ਤੇ। ਅੱਜ ਹਰ ਵਿਅਕਤੀ ਕੋਈ ਨਾ ਕੋਈ ਇੱਛਾ ਲੈ ਕੇ ਗੁਰੂ ਘਰ ਆਉਂਦਾ ਹੈ। ਗੁਰੂ ਨੂੰ ਪ੍ਰੇਮ ਕਰਨ ਵਾਲੇ ਕਿਤਨੇ ਹਨ? ਬਹੁਤ ਗਿਣਤੀ ਘੱਟ। ਲੇਕਿਨ ਆਪਣੀਆਂ ਸੰਸਾਰਿਕ ਜ਼ਰੂਰਤਾਂ ਪੂਰੀਆਂ ਕਰਨ ਦੇ ਲਈ ਕਿਤਨੇ ਲੋਕ ਆਉਂਦੇ ਹਨ, ਇਹਦੀ ਗਿਣਤੀ ਬਹੁਤ ਜ਼ਿਆਦਾ ਹੈ। ਅਸੀਂ ਆਪਣੇ ਜੀਵਨ ਦੇ ਵਿੱਚ ਜਦੋਂ ਵੀ ਇਸ ਮਾਰਗ 'ਤੇ ਤੁਰਦੇ ਹਾਂ, ਸਾਡੇ ਕੋਲ ਦੋ ਵਿਕਲਪ ਹੁੰਦੇ ਨੇ। ਇੱਕ ਤਾਂ ਉਹ ਵਿਕਲਪ ਹੈ ਜਿਹਦੇ ਵਿੱਚ ਤੁਸੀਂ ਆਪਣਾ ਆਪ ਗੁਰੂ ਨੂੰ ਸੰਭਾਲਣਾ ਹੈ, ਤੁਸੀਂ ਸੇਵਾ ਕਰਨੀ ਹੈ, ਨਾਮ ਜਪਣਾ ਹੈ, ਸਤਸੰਗ ਦੇ ਵਿੱਚ ਜਾਣਾ ਹੈ, ਆਪਣੇ ਦੁਨਿਆਵੀ ਕਾਰ ਵਿਵਹਾਰ ਕਰਨੇ ਹਨ, ਜੋ ਤੁਸੀਂ ਕਰਦੇ ਹੋ ਆਪਣੇ ਰਿਸ਼ਤਿਆਂ ਨੂੰ ਨਿਭਾਉਣਾ ਹੈ, ਔਰ ਤੁਸੀਂ ਆਪਣੇ ਗੁਰੂ ਨੂੰ ਸੌਂਪ ਦੇਣਾ ਹੈ ਕਿ ਜੋ ਵੀ ਚੰਗਾ ਤੈਨੂੰ ਲੱਗੇ ਤੂੰ ਉਹ ਕਰ, ਔਰ ਮੇਰੇ 'ਤੇ ਕਿਰਪਾ ਕਰਕੇ ਮੈਨੂੰ ਨਾਮ ਬਖਸ਼, ਸੇਵਾ ਬਖਸ਼, ਸਿਮਰਨ ਬਖਸ਼। ਇੱਕ ਤਾਂ ਸਾਧ ਸੰਗਤ ਜੀ ਇਹ ਰਸਤਾ ਹੈ, ਇਹ ਭਾਈ ਮੰਝ ਵਾਲਾ ਰਸਤਾ ਹੈ। ਔਰ ਇੱਕ ਦੂਸਰਾ ਰਸਤਾ ਹੈ ਕਿ ਅਸੀਂ ਗੁਰੂ ਘਰ ਜਾਂਦੇ ਹਾਂ, ਸੇਵਾ ਕਰਦੇ ਹਾਂ, ਜਿਤਨੀ ਸੇਵਾ ਕਰਦੇ ਹਾਂ ਕੋਈ ਨਾ ਕੋਈ ਆਉਣ ਲੱਗਿਆਂ ਇੱਕ ਅਰਦਾਸ ਕਰਕੇ ਆਉਂਦੇ ਹਾਂ, ਸੱਚੇ ਪਾਤਸ਼ਾਹ ਕਿਰਪਾ ਕਰੀਂ ਮੇਰਾ ਆਹ ਕੰਮ ਹੋ ਜਾਵੇ। ਸਾਧ ਸੰਗਤ ਜੀ, ਜਦੋਂ ਅਸੀਂ ਉਹ ਅਰਦਾਸ ਕਰਦੇ ਹਾਂ ਤਾਂ ਗੁਰੂ ਸਾਹਿਬ ਬਿਨ ਬੋਲਿਆਂ ਸਭ ਕੁਝ ਜਾਣਦਾ। ਉਹ ਤਾਂ ਬਿਨਾਂ ਬੋਲਿਆਂ ਹੀ ਸਭ ਕੁਝ ਜਾਣਦਾ ਹੈ, ਸਾਨੂੰ ਦੱਸਣ ਦੀ ਵੀ ਲੋੜ ਨਹੀਂ। ਲੇਕਿਨ ਸਾਡਾ ਬੰਦਗੀ ਦਾ ਉਹ ਲੈਵਲ ਨਹੀਂ ਹੈਗਾ, ਸਾਡੇ ਹਿਰਦੇ ਅੰਦਰ ਉਹ ਪ੍ਰੇਮ ਹਲੇ ਪੈਦਾ ਨਹੀਂ ਹੋਇਆ ਕਿ ਅਸੀਂ ਇਸ ਹੱਦ ਤੱਕ ਗੁਰੂ ਨੂੰ ਜਾਣ ਸਕੀਏ। ਪਰ ਇਹ ਗੱਲ ਸੱਚ ਹੈ ਕਿ ਤੁਹਾਡੀ ਸੇਵਾ ਉੱਥੇ ਜਮ੍ਹਾਂ ਨਹੀਂ ਹੋਏਗੀ। ਬਹੁਤ ਮੇਰੇ ਵੀਰ ਭੈਣ ਭਰਾ ਗੁਰੂ ਘਰਾਂ ਦੇ ਵਿੱਚ ਜਾ ਕੇ ਸੇਵਾ ਕਰਦੇ ਹਨ, ਦਿਨ ਰਾਤ ਸੇਵਾ ਕਰਦੇ ਹਨ, ਪਰ ਉਹਦੇ ਵਿੱਚੋਂ 99% 9 ਪੁਆਇੰਟ, ਮੈਂ ਇੱਕ ਪੁਆਇੰਟ ਤਾਂ ਛੱਡ ਰਿਹਾ ਹਾਂ ਕਿਉਂਕਿ ਬਹੁਤ ਪਰੇ ਤੋਂ ਪਰੇ ਵੀ ਸੇਵਾਦਾਰ ਬੈਠੇ ਹਨ ਜਿਨ੍ਹਾਂ ਨੇ ਆਪਣਾ ਆਪ ਵਾਰਿਆ ਹੋਇਆ ਹੈ, ਸੀਸ ਤਲੀ ਤੇ ਲੈ ਕੇ ਘੁੰਮਦੇ ਹਨ, ਉਹ ਇਸ ਗੱਲ ਦੇ ਵਿੱਚ ਨਹੀਂ ਆਉਂਦੇ। ਇਹ ਉਹ ਜ਼ਰੂਰਤਮੰਦ ਜਿਹੜੇ ਸਵਾਰਥ ਰੱਖ ਕੇ ਸੇਵਾ ਕਰਦੇ ਹਨ, ਇਹ ਉਹਨਾਂ ਵਾਸਤੇ ਹੈ। ਜਦੋਂ ਗੁਰੂ ਸਾਹਿਬ ਦੇ ਦਰ ਤੇ ਜਾ ਕੇ ਅਸੀਂ ਮਸਤਕ ਰੱਖਦੇ ਹਾਂ ਤੇ ਉੱਥੇ ਜਾ ਕੇ ਸੇਵਾ ਕਰਦੇ ਹਾਂ, ਤਾਂ ਉਹ ਸੇਵਾ ਦਾ ਵੀ ਇੱਕ ਫਲ ਹੈ। ਔਰ ਅਸੀਂ ਕੋਈ ਨਾ ਕੋਈ, ਕੋਈ ਨਾ ਕੋਈ ਸੇਵਾ ਸਮਾਪਤੀ ਤੋਂ ਬਾਅਦ 'ਚ ਜਦੋਂ ਅਸੀਂ ਵਾਪਸ ਆਉਂਦੇ ਹਾਂ ਘਰ ਨੂੰ, ਆਉਣ ਤੋਂ ਪਹਿਲਾਂ ਅਸੀਂ ਇੱਕ ਬੇਨਤੀ ਕਰਦੇ ਹਾਂ, ਇੱਕ ਛੋਟੀ ਜਿਹੀ ਇੱਕ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਮੇਰੀ ਆਹ ਮੁਸ਼ਕਲ ਦੂਰ ਹੋ ਜਾਵੇ, ਮੇਰਾ ਆਹ ਕੰਮ ਹੋ ਜਾਵੇ। ਤੇ ਗੁਰੂ ਸਾਹਿਬ ਤੁਹਾਨੂੰ ਉਸ ਸੇਵਾ ਦੇ ਬਦਲੇ ਉਹਦਾ ਫਲ ਦਿੰਦੇ ਹਨ। ਕੋਈ ਸੇਵਾ ਨਹੀਂ ਵੀ ਕਰਦਾ, ਉਹ ਤਾਂ ਵੀ ਦਿੰਦੇ ਹਨ, ਕਿਉਂਕਿ ਮੇਰਾ ਦਾਤਾ ਉਹ ਪਾਤਸ਼ਾਹਾਂ ਦਾ ਪਾਤਸ਼ਾਹ ਹੈ, ਉਹ ਬਾਦਸ਼ਾਹਾਂ ਦਾ ਬਾਦਸ਼ਾਹ ਹੈ। ਉਹਦੇ ਘਰ ਕਿਸੇ ਚੀਜ਼ ਦੀ ਥੋੜ ਨਹੀਂ। ਦਿੰਦਾ ਦੇ, ਲੈਂਦੇ ਥੱਕ ਪਾਏ। ਅਸੀਂ ਥੱਕ ਜਾਂਗੇ ਉਹਦੇ ਕੋਲੋਂ ਮੰਗਦੇ ਮੰਗਦੇ, ਪਰ ਉਹਦੇ ਖਜ਼ਾਨੇ ਕਦੇ ਖਾਲੀ ਨਹੀਂ ਹੋ ਸਕਦੇ। ਉਹ ਜਦੋਂ ਅਸੀਂ ਸੇਵਾ ਕਰਕੇ ਜੋ ਅਸੀਂ ਮੰਗਦੇ ਹਾਂ, ਸਾਡੀ ਸੇਵਾ ਜਮ੍ਹਾਂ ਨਹੀਂ ਹੁੰਦੀ। ਥੋੜ੍ਹੀ ਬਹੁਤ ਅਸੀਂ ਬੋਲ ਕੇ ਕਿਸੇ ਦੀ ਚੁਗਲੀ ਨਿੰਦਿਆ ਕਰਕੇ, ਜਦ ਕਿ ਸੇਵਾ ਕਰਦੇ ਸਮੇਂ ਤਾਂ ਸਾਨੂੰ ਨਾਮ ਜਪਣਾ ਚਾਹੀਦਾ ਹੈ, ਸਤਿਨਾਮ ਵਾਹਿਗੁਰੂ ਕਰਨਾ ਚਾਹੀਦਾ ਹੈ, ਮੂਲ ਮੰਤਰ ਕਰਨਾ ਚਾਹੀਦਾ ਹੈ। ਹਰ ਇੱਕ ਬੇਟੀ ਦੀ ਉਮਰ ਨੂੰ, ਉਮਰ ਦੀ ਲੜਕੀ ਨੂੰ ਧੀ ਸਮਝਣਾ, ਬਰਾਬਰ ਦੀ ਨੂੰ ਭੈਣ ਸਮਝਣਾ, ਆਪ ਤੋਂ ਵੱਡਿਆਂ ਨੂੰ ਮਾਤਾ ਪਿਤਾ ਦੇ ਸਮਾਨ ਸਮਝਣਾ, ਔਰ ਵਿਚਾਰਾਂ ਦੇ ਵਿੱਚ ਵੀ ਗੁਰੂ ਦੇ ਚਰਨਾਂ ਦਾ ਧਿਆਨ, ਜੋ ਸੇਵਾ ਕਰ ਰਹੇ ਹੋ ਉਹਦੇ ਵਿੱਚ ਧਿਆਨ, ਫਿਰ ਉੱਥੇ ਜਾ ਕੇ ਗੁਰੂ ਸਾਹਿਬ ਦਾ ਉਹ ਬਚਨ ਸੱਚ ਹੁੰਦਾ ਹੈ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਤੇ ਫਿਰ ਸਾਡੀ ਸੇਵਾ ਸਫਲ ਹੁੰਦੀ ਹੈ। ਅੱਜ ਅਗਰ ਸੰਸਾਰ ਤੇ ਦੁਨੀਆ ਦੁਖੀ ਹੈ, ਪਰੇਸ਼ਾਨ ਹੈ, ਸਭ ਕੁਝ ਕਰਨ ਦੇ ਬਾਵਜੂਦ ਵੀ, ਤਾਂ ਉਹਦਾ ਕਾਰਨ ਇਹੀ ਹੈ ਕਿ ਸਾਡੀ ਸੇਵਾ ਤੇ ਸਿਮਰਨ ਜਮ੍ਹਾਂ ਨਹੀਂ ਹੋ ਰਹੇ। ਜਦੋਂ ਅਸੀਂ ਆਪਣਾ ਸੇਵਾ ਤੇ ਸਿਮਰਨ ਜਮ੍ਹਾਂ ਹੀ ਨਹੀਂ ਕਰਵਾਇਆ, ਜੇ ਸਾਡਾ ਜਮ੍ਹਾਂ ਹੋਇਆ ਵੀ ਤਾਂ ਅਸੀਂ ਖਰਚ ਲਿਆ, ਕੋਈ ਨਾ ਕੋਈ ਸੰਸਾਰਿਕ ਚੀਜ਼ ਮੰਗ ਲਈ। ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਦੇ ਘਰ ਜਾਣ ਤੋਂ ਪਹਿਲਾਂ ਇੱਕ ਜ਼ਰੂਰ ਮਨ ਦੇ ਅੰਦਰ ਵਿਚਾਰ ਬਣਾ ਕੇ ਜਾਇਆ ਕਰੋ ਕਿ ਸੱਚੇ ਪਾਤਸ਼ਾਹ, ਤੇਰਾ ਭਾਣਾ ਮੀਠਾ ਲਾਗੇ, ਤੂੰ ਜੈਸੀ ਜ਼ਿੰਦਗੀ ਮੈਨੂੰ ਦਿੱਤੀ ਹੈ, ਮੈਂ ਤੇਰਾ ਸ਼ੁਕਰਗੁਜ਼ਾਰ ਹਾਂ। ਆ ਜੋ ਸੰਸਾਰਿਕ ਮੈਨੂੰ ਛੋਟੀ ਛੋਟੀਆਂ ਮੁਸ਼ਕਲਾਂ, ਦੁੱਖਾਂ, ਤਕਲੀਫਾਂ ਆਉਂਦੀਆਂ ਹਨ, ਸੱਚੇ ਪਾਤਸ਼ਾਹ ਇਹਨਾਂ ਦੇ ਵਿੱਚੋਂ ਮੈਨੂੰ ਲੰਘਣ ਦੀ ਵੀ ਸਮਰੱਥਾ ਬਖਸ਼ੀ। ਔਰ ਜੋ ਸੇਵਾ ਕਰਦੇ ਹੋ, ਆਉਣ ਲੱਗਿਆਂ ਇਹ ਅਰਦਾਸ ਕਰਕੇ ਆਇਆ ਕਰੋ, ਸੱਚੇ ਪਾਤਸ਼ਾਹ, ਆਪ ਜੀ ਨੇ ਆਪਣੇ ਦਾਸ ਕੋਲੋਂ, ਆਪਣੀ ਦਾਸੀ ਕੋਲੋਂ ਜਿਤਨੀ ਸੇਵਾ ਲਈ, ਉਹ ਆਪਣੇ ਖਜ਼ਾਨਿਆਂ ਵਿੱਚ ਜਮ੍ਹਾਂ ਕਰ ਲਓ। ਸਾਧ ਸੰਗਤ ਜੀ, ਜਦੋਂ ਤੁਸੀਂ ਇਸ ਤਰੀਕੇ ਦੇ ਨਾਲ ਸੇਵਾ ਜਮ੍ਹਾਂ ਕਰਾ ਕੇ ਗੁਰੂ ਸਾਹਿਬ ਦੇ ਕੋਲ ਉਹਦੇ ਭਰੋਸੇ ਘਰ ਨੂੰ ਆਉਂਗੇ ਨਾ, ਤਾਂ ਫਿਰ ਤੁਹਾਡੀ ਸੇਵਾ ਬੰਦਗੀ ਦਾ ਰੂਪ ਲੈ ਜਾਏਗੀ। ਉਹ ਹੌਲੀ ਹੌਲੀ ਵਧਣੀ ਸ਼ੁਰੂ ਹੋ ਜਾਏਗੀ। ਤੁਹਾਡਾ ਹਿਰਦਾ ਕੋਮਲ ਹੁੰਦਾ ਜਾਏਗਾ, ਉਹ ਹੋਰ ਨਿਰਮਲ ਹੁੰਦਾ ਜਾਏਗਾ, ਉਹ ਸਭ ਨੂੰ ਪਿਆਰ ਕਰੇਗਾ। ਤੁਹਾਡੇ ਹਿਰਦੇ ਦੇ ਅੰਦਰ ਕਮਲ ਰੂਪੀ ਫੁੱਲ ਖਿੜ ਜਾਏਗਾ ਔਰ ਮਨ ਰੂਪੀ ਭੰਵਰਾ ਫਿਰ ਉਸ ਦੇ ਉੱਤੇ ਜਾ ਕੇ ਬੈਠੇਗਾ, ਉਸ ਦਾ ਰਸ ਲਏਗਾ। ਪਿਆਰੇ ਨੂੰ ਮਿਲਣ ਦੀ ਤਾਂਘ ਪੈਦਾ ਹੋਏਗੀ, ਤੜਫ ਪੈਦਾ ਹੋਏਗੀ, ਵੈਰਾਗ ਆਏਗਾ। ਇਹ ਸੇਵਾ ਦੇ ਫਲ ਹਨ। ਤੁਸੀਂ ਆਪਣੇ ਆਪ ਨੂੰ ਸਭ ਤੋਂ ਨੀਵਾਂ ਜਾਣਨ ਲੱਗ ਜਾਓਗੇ। ਤੁਹਾਨੂੰ ਕੋਈ ਬੋਲ ਕਬੋਲ ਬੋਲ ਵੀ ਰਿਹਾ ਹੈ, ਤੁਸੀਂ ਉਸ ਇਨਸਾਨ ਦੀ ਗੱਲ ਦਾ ਜਵਾਬ ਤਕਰਾਰ ਵਿੱਚ ਨਹੀਂ ਦਓਗੇ। ਅਗਰ ਤੁਸੀਂ ਉਸ ਨੂੰ ਜਵਾਬ ਦਿੰਦੇ ਵੀ ਹੋ, ਤਾਂ ਤੁਸੀਂ ਉਸ ਨੂੰ ਬਾਣੀ ਦੇ ਵਿੱਚੋਂ ਕੋਈ ਨਾ ਕੋਈ ਪੰਕਤੀ ਲੈ ਕੇ ਸਮਝਾਣਾ ਕਰੋਗੇ।
ਤੁਹਾਡੀ ਆਵਾਜ਼ ਵਿੱਚ ਮਿਠਾਸ ਪੈਦਾ ਹੋ ਜਾਏਗੀ, ਤੁਹਾਡੀ ਜ਼ਿੰਦਗੀ ਬਦਲ ਜਾਏਗੀ। ਸੇਵਾ ਦੇ ਬਹੁਤ ਫਾਇਦੇ ਹਨ ਸਾਧ ਸੰਗਤ ਜੀ, ਜੇ ਕੋਈ ਕਰੇ ਚਿੱਤ ਲਾਏ। ਗੱਲ ਤਾਂ ਇਹ ਹੈ, ਨਿੰਦਿਆ ਇੱਕ ਐਸੀ ਐਸੀ ਇੱਕ ਬਿਮਾਰੀ ਹੈ, ਇੱਕ ਐਸੀ ਬੁਰਾਈ ਹੈ ਕਿ ਤੁਸੀਂ ਲੱਖ ਪੁੰਨ ਕਰ ਲਓ, ਲੱਖ ਕੋਸ਼ਿਸ਼ ਕਰ ਲਓ, ਉਹਦੇ ਬਾਵਜੂਦ ਵੀ ਜਦੋਂ ਤੁਹਾਡਾ ਸਭ ਕੁਝ ਜਾਣਾ ਹੈ ਤਾਂ ਤੁਸੀਂ ਨਿੰਦਿਆ ਕਰ ਦੇਣੀ ਹੈ ਕਿਸੇ ਦੀ। ਨਿੰਦਿਆ ਸੁਣਨੀ ਵੀ ਨਹੀਂ, ਨਿੰਦਿਆ ਕਰਨੀ ਵੀ ਨਹੀਂ। ਅੱਜ ਤੋਂ ਹੀ ਤੁਸੀਂ ਗੁਰੂ ਘਰ ਜਾਣਾ ਹੈ। ਸਤਿਗੁਰ ਗੁਰੂ ਮਹਾਰਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਖੁਦ ਜਾਣੀ ਜਾਣ ਹਨ, ਅਕਾਲ ਪੁਰਖ ਹੈ। ਉਹ ਖੁਦ ਜਾਣਦੇ ਹਨ, ਬਿਨ ਬੋਲਿਆਂ ਸਭ ਕੁਝ ਜਾਣਦਾ। ਉਹ ਤੇਰੇ ਅੰਦਰ ਵੀ ਹੈ, ਤੇਰੇ ਬਾਹਰ ਵੀ ਹੈ। ਤੂੰ ਕਿਹੜੀਆਂ ਅਰਦਾਸਾਂ ਕਰਦਾ ਹੈ ਕਿ ਉਹਨੂੰ ਤੇਰੀਆਂ ਮੁਸ਼ਕਲਾਂ ਦਾ ਪਤਾ ਨਹੀਂ? ਸਭ ਪਤਾ ਹੈ ਉਸ ਨੂੰ। ਸੇਵਾ ਕਰਨ ਦਾ ਵੀ ਇੱਕ ਤਰੀਕਾ ਹੈ। ਆਪਣੀ ਜਿਹੜੀ ਤੁਹਾਡੀ ਜੀਵਨ ਸ਼ੈਲੀ ਹੈ, ਅਗਰ ਉਸ ਨੂੰ ਤੁਸੀਂ ਬਦਲੋਗੇ, ਗੁਰੂ ਦੇ ਮੁਤਾਬਕ ਬਦਲੋਗੇ, ਤਾਂ ਤੁਹਾਨੂੰ ਆਉਣ ਵਾਲੇ ਸਮੇਂ ਵਿੱਚ ਫਲ ਵੀ ਗੁਰੂ ਦੇ ਮੁਤਾਬਕ ਹੀ ਮਿਲੇਗਾ। ਸਾਧ ਸੰਗਤ ਜੀ, ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨਾ ਜਾਣਿਆ ਹਰ ਰਾਇਆ। ਕਹੋ ਨਾਨਕ ਹਮ ਨੀਚ ਕਰਮਾ, ਸਰਣ ਪਰੇ ਕੀ ਰਾਖੋ ਸਰਮਾ। ਜਦੋਂ ਤੁਸੀਂ ਗੁਰੂ ਦੀ ਸ਼ਰਨ ਵਿੱਚ ਚਲੇ ਗਏ, ਫਿਰ ਉਹ ਵਾਧਾ ਘਾਟਾ ਤੁਹਾਡਾ ਉਹ ਆਪ ਦੇਖੇਗਾ। ਤੁਸੀਂ ਬੇਫਿਕਰ ਹੋ ਜਾਓ। ਤੁਸੀਂ ਬੇਫਿਕਰ ਹੋ ਕੇ ਗੁਰੂ ਨੂੰ ਆਪਣਾ ਆਪ ਸਪੁਰਦ ਕਰ ਦਿਓ ਔਰ ਫਿਰ ਉਹ ਆਨੰਦ ਲਓ ਜੋ ਸੇਵਾ ਦੇ ਵਿੱਚੋਂ ਸਾਰੀ ਜ਼ਿੰਦਗੀ ਬਾਬਾ ਬੁੱਢਾ ਜੀ ਲੈਂਦੇ ਰਹੇ, ਜੋ ਸੇਵਾ ਦੇ ਵਿੱਚੋਂ ਭਾਈ ਮੰਝ ਜੀ ਨੇ ਲਿਆ, ਜੋ ਭਾਈ ਕਨ੍ਹਈਆ ਜੀ ਨੇ ਲਿਆ। ਸੋ ਦਾਸ ਇਤਨੀਆਂ ਹੀ ਬੇਨਤੀਆਂ ਹਨ ਅੱਜ ਸੇਵਾ ਦੇ ਉੱਤੇ ਜਮ੍ਹਾਂ ਹੋਣੀ ਬਹੁਤ ਜ਼ਰੂਰੀ ਹੈ। ਸੋ ਬੇਨਤੀਆਂ ਪ੍ਰਵਾਨ ਕਰਿਓ। ਭੁੱਲ ਚੁੱਕ ਦੀ ਮਾਫੀ ਬਖਸ਼ ਦੇਣਾ, ਭੁੱਲਣਹਾਰ ਹਾਂ। ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਲਾਈਕ ਕਰਿਓ, ਕਮੈਂਟ ਕਰਕੇ ਦੱਸਿਓ ਕਿ ਆਪ ਜੀ ਨੂੰ ਵਿਚਾਰ ਕਿਸ ਤਰ੍ਹਾਂ ਲੱਗ ਰਹੇ ਹਨ। ਕੋਈ ਵੀ ਵੀਡੀਓ 30 ਸੈਕਿੰਡ ਦੇ ਵਿੱਚ ਜੱਜਮੈਂਟ ਨਹੀਂ ਦੇ ਸਕਦੀ ਕਿ ਇਸ ਵੀਡੀਓ ਦਾ ਸਾਰ ਕੀ ਹੈ, ਉਸ ਨੂੰ ਪੂਰਾ ਜ਼ਰੂਰ ਦੇਖੋ। ਇਤਨੀਆਂ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।